ਹੈਲੋ ਸਿਮਰਨ, ਮੈਨੂੰ ਲੱਗਦਾ ਨਹੀਂ ਆਪਣੇ ਘਰ ਦੇ ਵਿਆਹ ਲਈ ਮੰਨਣਗੇ। ਆਪਾਂ ਘਰੋਂ ਭੱਜ ਚੱਲਦੇ ਹਾਂ।
ਕੀ? ਮੈਨੂੰ ਡਰ ਲੱਗਦਾ ਸੈਮੀ।
ਤੂੰ ਡਰ ਨਾ, ਮੈਂ ਹੈਗਾ। ਘਰਦਿਆਂ ਨੂੰ ਦੁੱਧ 'ਚ ਨੀਂਦ ਦੀਆਂ ਗੋਲੀਆਂ ਪਾ ਦੇ, ਸਾਰਾ ਸੋਨਾ ਸੋਨਾ ਚੱਕ ਲੈ, ਉੱਥੇ ਮਿਲਦੇ ਹਾਂ।
ਇੰਨਾ ਟਾਈਮ ਲਾਤਾ ਸੈਮੀ?
ਐਕਚੁਅਲੀ ਨਾ ਬਸ ਟਾਈਮ ਲੱਗ ਗਿਆ। ਚਲੋ
ਮੈਂ ਕਦੋਂ ਦੀ ਵੇਟ ਕਰੀ ਜਾਂਦੀ ਆ।
ਚੱਲੀਏ ਫਿਰ।
ਹਾਂ, ਮੈਂ ਲੈ ਆਈ, ਸਾਰਾ ਸਮਾਨ ਲੈ ਆਈ ਮੈਂ।
ਉਹ ਸਭ ਤੋਂ ਗੱਲ ਪੁੱਛਣੀ ਸੀ, ਤੂੰ ਮੈਨੂੰ ਕਿੰਨਾ ਕੁ ਪਿਆਰ ਕਰਦੀ?
ਹਾਂਜੀ, ਦੱਸੋ। ਬਹੁਤ ਜ਼ਿਆਦਾ।
ਹੂੰ ਆਪਾਂ ਕਿੰਨੇ ਚਿਰ ਦੇ ਇਕੱਠੇ ਆ
ਛੇ ਮਹੀਨੇ ਹੋ ਗਏ।
ਤੇ ਤੂੰ ਆਪਣੇ ਮਾਂ-ਬਾਪ ਨੂੰ ਕਿੰਨੇ ਦੇਰ ਦੀ ਜਾਣਦੀ ਆ? ਮਤਲਬ ਕਿੰਨੀ ਦੇਰ ਤੋਂ ਜਾਣਦੀ ਆ
ਬਾਈ ਸਾਲ। ਕਿਉਂ?
ਤੇ ਉਹਨਾਂ ਨੂੰ ਕਿੰਨਾ ਕੁ ਪਿਆਰ ਕਰਦੀ ਆ? ਉਹਨਾਂ ਦੇ ਬਾਈ ਸਾਲਾਂ ਦੇ ਪਿਆਰ ਦੇ ਬਦਲੇ ਤੂੰ ਮੇਰੇ ਛੇ ਮਹੀਨੇ ਵਾਲੇ ਦੇ ਨਾਲ ਭੱਜਣ ਲਈ ਤਿਆਰ ਵੀ ਹੋ ਗਈ? ਕੀ ਤੈਨੂੰ ਮੇਰੇ ਤੇ ਇੰਨਾ ਭਰੋਸਾ ਕਿ ਤੈਨੂੰ ਮੈਨੂੰ ਬਹੁਤ ਖੁਸ਼ ਰੱਖੂੰਗਾ? ਜਦੋਂ ਸਵੇਰੇ ਉੱਠਣਗੇ ਤਾਂ ਉਹਨਾਂ ਨੂੰ ਕੀ ਫੀਲ ਹੋਊਗਾ ਕਿ ਉਹਨਾਂ ਦੀ ਧੀ ਉਹਨਾਂ ਨੂੰ ਦੁੱਧ ਵਿੱਚ ਨੀਂਦ ਦੀਆਂ ਗੋਲੀਆਂ ਦੇ ਕੇ ਕਿਸੇ ਨਾਲ ਭੱਜ ਕੇ ਚਲੀ ਗਈ? ਤਾਂ ਤੇਰੇ ਕੋਲ ਕੋਈ ਜਵਾਬ ਹੋਊ ਉਸ ਚੀਜ਼ ਦਾ? ਜਿਹੜੀ ਕੁੜੀ ਆਪਣੇ ਮਾਂ-ਬਾਪ ਛੱਡ ਸਕਦੀ ਆ, ਕੀ ਪਤਾ ਕੱਲ ਨੂੰ ਮੈਨੂੰ ਛੱਡ ਦੇਵੇ। ਹਾਂ, ਮੇਰੇ ਵਰਗੇ ਮੁੰਡੇ ਵੀ ਜਿਹਨੇ ਆਪਣੇ ਮਾਂ-ਬਾਪ ਛੱਡੇ ਨੇ ਤੇਰੇ ਲਈ, ਕੀ ਪਤਾ ਤੈਨੂੰ ਛੱਡ ਕੇ ਕਿਸੇ ਹੋਰ ਲਈ ਮਗਰ ਹੋ ਜਾਣ। ਸਿਮਰਨ, ਤੈਨੂੰ ਮੇਰੇ ਵਰਗੇ ਮੁੰਡੇ ਲੱਖਾਂ ਮਿਲ ਜਾਣਗੇ, ਪਰ ਤੈਨੂੰ ਮਾਂ-ਬਾਪ ਸਿਰਫ ਇੱਕ ਹੀ ਮਿਲਣਗੇ। ਬਹੁਤੀ ਦੇਰ ਨਾ ਹੋਵੇ, ਆਪਣੇ ਪੇਰੈਂਟਸ ਦੇ ਉੱਠਣ ਤੋਂ ਪਹਿਲਾਂ ਪਹਿਲਾਂ ਘਰੇ ਪਹੁੰਚ ਜਾ। ਮੈਂ ਸਾਰੀ ਰਾਤ ਦੁਆ ਕਰਦਾ ਰਿਹਾ ਕਿ ਤੂੰ ਨਾ ਆਵੇਂ, ਤੂੰ ਨਾ ਆਵੇਂ, ਤੂੰ ਨਾ ਆਵੇਂ, ਪਰ ਤੈਨੂੰ ਇੱਥੇ ਦੇਖ ਕੇ ਇੱਕ ਵਾਰ ਦਿਲ ਜਿਹਾ ਟੁੱਟ ਗਿਆ। ਸਾਡੇ ਵਰਗੇ ਮੁੰਡਿਆਂ ਪਿੱਛੇ ਆਪਣੀਆਂ ਜ਼ਿੰਦਗੀਆਂ ਨਾ ਖਰਾਬ ਕਰੋ, ਨਾ ਆਪਣੇ ਪੇਰੈਂਟਸ ਦੀਆਂ, ਕਿ ਉਹਨਾਂ ਨੂੰ ਸਮਾਜ ਵਿੱਚ ਨਿਕਲਣਾ ਔਖਾ ਹੋ ਜਾਵੇ। ਪਲੀਜ਼ ਤੂੰ ਆਪਣੇ ਘਰੇ ਜਾ, ਜਾ। ਦੋਸਤੋ, ਕਿਸੇ ਦੀ ਧੀ ਭੈਣ ਦੀ ਜ਼ਿੰਦਗੀ ਨਾ ਖਰਾਬ ਕਰੋ, ਉਸ ਨੂੰ ਘਰੋਂ ਭੱਜਣ ਲਈ ਨਾ ਮਜਬੂਰ ਕਰੋ ਤੇ ਨਾ ਹੀ ਖੁਦ ਇਹੋ ਜਿਹਾ ਕਦਮ ਚੱਕੋ।